ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਆ ਗਏ ਸਵਾਲ ਨੰਬਰ 11 ਦੇ ਉੱਤੇ। ਤਾਂ ਬੇਟਾ, 11 ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਪਹਿਲੀਆਂ 6 ਜਿਸਤ ਸੰਖਿਆਵਾਂ ਦੀ ਔਸਤ ਹੋਵੇਗੀ। ਤਾਂ ਬੇਟਾ, ਆਹ ਫਾਰਮੂਲੇ ਚੇਤੇ ਰੱਖਣੇ ਆ। ਹੁਣ ਤਾਂ 6 ਪੁੱਛੇ ਨਾ, 6 ਤਾਂ ਆਪਾਂ ਦੱਸ ਦੇਵਾਂਗੇ। N ਪ੍ਰਕਿਰਤਿਕ ਸੰਖਿਆਵਾਂ ਦਾ ਜੋੜ n n 1 ਬਟਾ 2 ਹੁੰਦਾ। ਜੇ ਬੇਟਾ ਕਹਿ ਦੇਵੇ ਵੀ ਪਹਿਲੀਆਂ 50 ਪ੍ਰਕਿਰਤਿਕ ਸੰਖਿਆਵਾਂ ਦੀ ਔਸਤ ਕੀ ਹੈ, ਫਿਰ ਤੁਸੀਂ ਆ ਫਾਰਮੂਲੇ ਨਾਲ ਜੋੜ ਕੱਢ ਲੈਣਾ। 50 ਜੋੜਦੇ ਜੋੜਦੇ ਤਾਂ ਬੇਟਾ 10 ਮਿੰਟ ਲੱਗ ਜਾਣਗੇ ਤੁਹਾਨੂੰ। ਫਿਰ ਉਹ ਪੁੱਛ ਸਕਦਾ n ਪ੍ਰਕਿਰਤਿਕ ਜਿਸਤ ਸੰਖਿਆਵਾਂ ਦਾ ਜੋੜ, ਉਹ ਆਊਗਾ n n 1, ਠੀਕ ਹੈ। ਤੇ n ਪ੍ਰਕਿਰਤਿਕ ਟਾਂਕ ਸੰਖਿਆਵਾਂ ਦਾ ਜੋੜ n ਦਾ ਸਕੁਏਅਰ ਹੁੰਦਾ ਹੈ ਬੇਟਾ। ਬੇਟਾ, ਜੇ ਤਾਂ 4 6 ਆਉਂਦੇ, ਫਿਰ ਤਾਂ ਅਸੀਂ ਸਿੱਧੇ ਕਰ ਸਕਦੇ ਹਾਂ, ਪਰ ਜੇ ਇਹ ਵੱਧ ਆ ਗਏ, 6 ਦੀ ਜਗ੍ਹਾ ਤੇ ਉਹਨੇ 20 ਪੁੱਛ ਲਏ, ਤਾਂ ਫਿਰ ਸਾਡੇ ਕਿੰਨੇ 15 ਮਿੰਟ ਲੱਗ ਜਾਣਗੇ ਜੋੜਦੇ ਜੋੜਦੇ ਹੀ। ਇਸ ਕਰਕੇ ਬੇਟਾ, n ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਅਸੀਂ ਫਾਰਮੂਲਾ ਲਾ ਦਿੰਨੇ ਆ। ਪ੍ਰਕਿਰਤਿਕ ਜਿਸਤ ਸੰਖਿਆਵਾਂ ਦਾ ਜੋੜ ਕੀ ਹੈ? N n 1। N ਕੀ ਹੈ ਇੱਥੇ? 6 ਹੈ ਬੇਟਾ। ਤਾਂ ਇੱਥੇ ਅਸੀਂ ਫਾਰਮੂਲਾ ਲਾ ਦਿੰਨੇ ਆ 6 ਗੁਣਾ 6 ਜਮਾ 1। ਤਾਂ ਪਹਿਲੀਆਂ 6 ਜਿਸਤ ਸੰਖਿਆਵਾਂ ਦਾ ਜੋੜ 6 ਗੁਣਾ 6 ਜਮਾ 1 7। ਤਾਂ ਇਹ ਆ ਗਿਆ ਬੇਟਾ 6 ਗੁਣਾ 7 ਬਰਾਬਰ 42, ਠੀਕ ਹੈ। ਤਾਂ ਜੋੜ 42 ਆ ਗਿਆ। ਔਸਤ ਕਿੰਨੀ ਆ ਜਾਊਗੀ? ਔਸਤ ਬਰਾਬਰ ਅੰਕੜਿਆਂ ਦਾ ਜੋੜ 42 ਬਟਾ ਅੰਕੜਿਆਂ ਦੀ ਸੰਖਿਆ 6, 6 7 42। ਤਾਂ ਔਸਤ ਕਿੰਨੀ ਆ ਗਈ? 7 ਔਸਤ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। C1 7 ਦਿੰਦਾ ਪਿਆ, C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਕਹਿੰਦਾ ਪਿਆ 12 ਨੰਬਰ ਸਵਾਲ, ਕਹਿੰਦਾ 2, 3 ਤੇ 6 ਦੀ ਔਸਤ ਪਤਾ ਕਰਨ ਲਈ ਇਹਨਾਂ ਦੇ ਜੋੜ ਨੂੰ ਕਿੰਨੇ ਨਾਲ ਭਾਗ ਕਰਾਂਗੇ? ਤਾਂ ਬੇਟਾ, ਸਿੰਪਲ ਜਿਹੀ ਗੱਲ ਆ, ਮੈਂ ਤੁਹਾਨੂੰ ਫਾਰਮੂਲਾ ਪਹਿਲਾਂ ਵੀ ਦੱਸਦਾ ਪਿਆ ਵੀ ਅੰਕੜਿਆਂ ਦਾ ਜੋੜ ਬਟਾ ਅੰਕੜਿਆਂ ਦੀ ਸੰਖਿਆ। ਤਾਂ ਇਹ ਅੰਕੜੇ ਕਿੰਨੇ ਆ? 2, 3 ਤੇ 6, 1, 2 ਤੇ 3। ਤਾਂ ਇਹਦੀ ਔਸਤ ਪਤਾ ਕਰਨ ਲਈ ਕਿੰਨੇ ਨਾਲ ਭਾਗ ਕਰਾਂਗੇ ਇਹਨਾਂ ਦੇ ਜੋੜ ਨੂੰ? 3 ਦੇ ਨਾਲ, ਕਿਉਂਕਿ ਅੰਕੜਿਆਂ ਦਾ ਜੋੜ 3 ਆਉਂਦਾ ਪਿਆ। ਤਾਂ B1 3 answer ਦਿੰਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਕਹਿੰਦਾ 12.5, 11.75 ਤੇ ਹਾਂ ਬੇਟਾ, ਆਹ ਕੁਝ ਅੰਕੜੇ ਦਿੱਤੇ ਹੋਏ ਆ, ਆਪਾਂ ਇਹਨਾਂ ਦੀ ਔਸਤ ਆ ਜਿਹੜੀ ਪਤਾ ਕਰਨੀ ਆ। ਤਾਂ ਬੇਟਾ, ਔਸਤ ਦਾ ਸੂਤਰ ਉਹੀ ਰਹਿਣਾ, ਔਸਤ ਬਰਾਬਰ ਅੰਕੜਿਆਂ ਦਾ ਜੋੜ 12.5 5 ਜਮ੍ਹਾਂ 11.75 ਜਮ੍ਹਾਂ 9.5 ਜਮ੍ਹਾਂ 8.5 ਜਮ੍ਹਾਂ 7। ਤਾਂ ਬਟਾ ਅੰਕੜਿਆਂ ਦੀ ਸੰਖਿਆ। ਬੇਟਾ, ਅੰਕੜੇ ਕਿੰਨੇ ਆ? 1, 2, 3, 4 ਤੇ 5। ਕਿੰਨੇ ਅੰਕੜੇ ਬਣ ਗਏ ਬੇਟਾ ਟੋਟਲ? ਇਹ 5 ਅੰਕੜੇ ਬਣ ਗਏ। ਤਾਂ ਇਹਦਾ ਬਟਾ ਅਸੀਂ 5 ਕਰ ਦਵਾਂਗੇ। ਇਹ ਬੇਟਾ ਡੈਸੀਮਲ ਥੱਲੇ ਡੈਸੀਮਲ ਰੱਖ ਕੇ ਤੁਸੀਂ ਆਪ ਜੋੜ ਕਰ ਲੈਣਾ, ਠੀਕ ਹੈ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਤਾਂ ਬੇਟਾ ਇਹ ਬਣ ਜਾਣਾ 49.25, 49.25 ਬਟਾ 5। ਤਾਂ ਜਦੋਂ ਇਹਦੇ ਨਾਲ ਬੇਟਾ ਅਸੀਂ ਭਾਗ ਦਵਾਂਗੇ, 9.85 ਆ ਸਾਡੀ ਔਸਤ ਹੈ, ਉਹ ਆ ਜਾਊਗੀ। 9.85 ਅਸੀਂ ਦੇਖਦੇ ਹਾਂ ਕਿੱਥੇ ਆਉਂਦਾ। A1 ਤੇ ਬੇਟਾ 9.85 ਉੱਤਰ ਦਿੰਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਸਵਾਲ ਨੰਬਰ 14, ਇਹਦੇ ਵਰਗਾ ਸਵਾਲ ਪਹਿਲਾਂ ਵੀ ਆਇਆ ਬੇਟਾ। ਕਹਿੰਦਾ ਚਾਰ ਸੰਖਿਆਵਾਂ ਵਿੱਚੋਂ ਪਹਿਲੀ ਤਿੰਨ ਸੰਖਿਆਵਾਂ ਦਾ ਔਸਤ 15 ਹੈ, ਅੰਤਿਮ ਤਿੰਨਾਂ ਦਾ ਔਸਤ 16 ਹੈ। ਜੇਕਰ ਆਖਰੀ ਸੰਖਿਆ 19 ਹੈ ਤਾਂ ਪਹਿਲੀ ਸੰਖਿਆ ਕਿਹੜੀ ਹੋਵੇਗੀ? ਤਾਂ ਬੇਟਾ ਚਾਰ ਸੰਖਿਆਵਾਂ ਕੋਈ ਵੀ, 1, 2, 3 ਤੇ ਆਹ ਚਾਰ ਸੰਖਿਆਵਾਂ ਕੋਈ ਵੀ ਦਿੱਤੀਆਂ। ਪਹਿਲੀਆਂ ਤਿੰਨਾਂ ਦਾ ਔਸਤ 15, ਪਹਿਲੀਆਂ ਤਿੰਨਾਂ ਦਾ ਔਸਤ ਕਿੰਨਾ ਆ? 15, ਠੀਕ ਹੈ। ਤਾਂ ਤਿੰਨਾਂ ਦਾ ਜੋੜ ਕਿੰਨਾ ਹੋ ਗਿਆ? 45। ਤਿੰਨਾਂ ਦਾ ਜੋੜ ਕਿੰਨਾ ਹੋ ਗਿਆ? 45, ਕਿਉਂਕਿ ਔਸਤ 15 ਆ, ਠੀਕ ਹੈ ਬੇਟਾ। ਤੇ ਕਹਿੰਦਾ ਅੰਤਿਮ ਤਿੰਨਾਂ ਦਾ ਔਸਤ 16 ਆ। ਅੰਤਿਮ ਤਿੰਨ ਆ ਬੇਟਾ, ਆ ਅੰਤਿਮ ਤਿੰਨ ਆ ਗਈਆਂ। ਅੰਤਿਮ ਤਿੰਨਾਂ ਦਾ ਔਸਤ ਕਿੰਨਾ ਆ? 16, ਠੀਕ ਹੈ। ਤੇ ਅੰਤਿਮ ਤਿੰਨਾਂ ਦਾ ਜੋੜ ਕਿੰਨਾ ਆ ਗਿਆ? ਆਖਰੀ ਤਿੰਨਾਂ ਦਾ ਜੋੜ ਕਿੰਨਾ ਆ ਗਿਆ? 48। ਗੱਲ ਸਮਝ ਲੱਗ ਗਈ ਬੇਟਾ? ਪਹਿਲੀਆਂ ਤਿੰਨਾਂ ਦਾ ਔਸਤ ਕਹਿੰਦਾ 15 ਆ, ਪਹਿਲੀਆਂ ਤਿੰਨਾਂ ਦਾ ਔਸਤ ਅਸੀਂ 45 ਕੱਢ, ਜੋੜ 45 ਕੱਢ ਲਿਆ। ਅੰਤਿਮ ਤਿੰਨਾਂ ਦਾ ਔਸਤ ਕਹਿੰਦਾ ਪਿਆ 16 ਆ, ਇਹਦਾ ਜੋੜ ਆ ਗਿਆ 48, ਠੀਕ ਹੈ ਬੇਟਾ। ਹੁਣ ਅਸੀਂ ਕਹਿੰਦਾ ਪਹਿਲੀ ਸੰਖਿਆ ਪਤਾ ਕਰਨੀ ਹੈ। ਹਾਂ ਬੇਟਾ, ਤਾਂ ਕੀ ਕਹਿੰਦਾ? ਜੇਕਰ ਆਖਰੀ ਸੰਖਿਆ 19 ਆ, ਆਹ ਸੰਖਿਆ ਬੇਟਾ 19 ਆ, ਆਖਰੀ ਸੰਖਿਆ ਕਿੰਨੀ ਆ? 19, ਠੀਕ ਹੈ। ਤਾਂ ਇਹਨਾਂ ਤਿੰਨਾਂ ਦੀ ਔਸਤ ਕਿੰਨੀ ਸੀ? 48 ਸੀਗੀ। ਇਹਦਾ ਮਤਲਬ ਵੀ ਆਹ ਦੋਵਾਂ ਦਾ ਜੋੜ ਕਿੰਨਾ ਰਹਿ ਗਿਆ? 48 ਚੋਂ 19 ਘਟਾ ਦਾਂਗੇ, ਬਾਕੀ ਆਹ ਦੋ ਰਹਿ ਗਏ। ਗੱਲ ਸਮਝ ਲੱਗ ਗਈ ਬੇਟਾ? ਤਾਂ ਆਹ ਦੋ ਕਿੰਨੇ ਰਹਿ ਗਏ? 48 ਮਾਈਨਸ 2 ਨੰਬਰ ਤੇ 3 ਨੰਬਰ, 2 ਤੇ 3 ਨੰਬਰ ਅੰਕੜੇ ਆ ਜਿਹੜੇ, 2 ਤੇ 3 ਨੰਬਰ ਅੰਕੜਿਆਂ ਦਾ ਜੋੜ ਕਿੰਨਾ ਰਹਿ ਗਿਆ? 48 ਮਾਈਨਸ 19 ਬਰਾਬਰ ਕਿੰਨੇ ਰਹਿ ਗਏ? 29।
2 ਤੇ 3 ਨੰਬਰ ਦਾ ਜੋੜ ਕਿੰਨਾ ਰਹਿ ਗਿਆ? 29। ਤੇ ਬੇਟਾ, 2 ਤੇ 3 ਨੰਬਰ ਅੰਕੜੇ ਦਾ ਜੋੜ 29 ਆ ਗਿਆ। 1, 2 ਤੇ 3 ਦਾ ਜੋੜ 45 ਹੈ। ਇਹਦਾ ਮਤਲਬ ਇੱਕ ਨੰਬਰ ਅੰਕੜੇ ਦਾ ਇਸ ਲਈ ਇੱਕ ਨੰਬਰ ਸੰਖਿਆ, ਇੱਕ ਨੰਬਰ ਸੰਖਿਆ ਬਰਾਬਰ ਏ ਤਿੰਨਾਂ ਦਾ ਜੋੜ 45 ਸੀਗਾ ਬੇਟਾ, 45 ਚੋਂ ਦੋਵਾਂ ਦਾ ਜੋੜ ਆਪਾਂ ਕੱਢ ਦਿੰਨੇ ਆ। ਆਹ ਦੋਵਾਂ ਦਾ ਜੋੜ 29 ਕੱਢਿਆ ਹੋਇਆ ਆ, ਤਾਂ 45 ਮਾਈਨਸ 29 is equal to 16 ਉੱਤਰ ਆਊਗਾ। ਇੱਕ ਨੰਬਰ ਸੰਖਿਆ ਕਿੰਨੀ ਆ ਗਈ? 16। ਤਾਂ B1 ਆ ਬੇਟਾ ਜਿਹੜਾ ਸਾਡਾ ਰਾਈਟ ਆਨਸਰ ਆਊਗਾ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 15। ਕਹਿੰਦਾ 3, 5, 7 ਤੇ 9 ਦਾ ਔਸਤ ਦੱਸੋ। 3, 5, 7 ਤੇ 9 ਦਾ ਬੇਟਾ ਅੰਕੜਿਆਂ ਦਾ ਜੋੜ, ਔਸਤ ਬਰਾਬਰ ਏ ਅੰਕੜਿਆਂ ਦਾ ਜੋੜ 3 ਜਮਾ 5 ਜਮਾ 7 ਜਮਾ 9 ਬਟਾ 4। 3 ਤੇ 5 8, 7 15, 9 24 ਬਟਾ 4, 4 ਛੀਕਾ 24, ਔਸਤ 6 ਆ ਗਈ। ਤਾਂ ਬੇਟਾ C1 ਹੈ ਜਿਹੜਾ ਸਾਨੂੰ 6 ਆਨਸਰ ਦਿੰਦਾ ਪਿਆ, C1 ਨੂੰ ਅਸੀਂ as a right answer tick ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਪਹਿਲੇ 15 ਸਵਾਲ ਕੰਪਲੀਟ ਹੋ ਗਏ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।